ਉਹ ਹਜੇ ਡਿਸਪਲਿਨ ਦਾ, ਵੱਡੇ ਡਿਸਪਲਿਨ ਦਾ ਹਿੱਸਾ ਨਹੀਂ ਬਣਿਆ, ਜਿਹਨੂੰ ਆਪਾਂ ਸੇਂਟ ਸੋਲਜਰ ਕਹਿ ਦਿੰਦੇ ਆ ਜਾਂ ਆਰਮੀ ਕਹਿ ਦਿੰਦੇ ਹਾਂ।
ਜੀ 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 ਬਿਲਕੁਲ, ਕਿਉਂਕਿ ਸੈਂਟ ਸੋਲਜਰ ਆ, ਸੰਤ ਪਹਿਲਾਂ, ਸੋਲਜਰ ਬਾਅਦ ਚ, ਕਿਉਂਕਿ ਤੁਹਾਡਾ ਸੋਲਜਰ ਬਣਿਆ ਕਿਸੇ ਕੰਮ ਨਹੀਂ ਗਾ ਜੇ ਤੁਸੀਂ ਸੰਤ ਨਹੀਂ ਬਣਦੇ ਤੇ।
ਤਾਂ ਫਿਰ ਮੈਂ ਵੀ ਐਂ ਸੋਚਦਾ ਹੁੰਦਾ ਸੀ, ਪਰ ਇੱਕ ਸਮੇਂ ਤੇ ਆ ਕੇ ਮੈਨੂੰ ਇਹ ਲੱਗਣ ਲੱਗਿਆ ਕਿ ਇਹ ਇੱਕੋ ਇੱਕੋ ਸਿੱਕੇ ਦੇ ਦੋ ਪਹਿਲੂ ਆ, ਸੰਤ ਤੇ ਸਿਪਾਹੀ।
ਜੀ ਜੀ ਦੇਖੋ, ਸੰਤ ਬਗਾਵਤ ਸੰਤ ਹੀ ਤੋਂ ਹੀ ਸ਼ੁਰੂ ਹੁੰਦੀ।
ਜਿਹੜਾ ਸੰਤ, ਹਾਂਜੀ,
ਮਾਇਆ, ਇਹ ਲੜਾਈ ਜਿਹੜੀ ਹੈ ਸਾਰੀ ਮਾਇਆ ਦੇ ਅਗੇਂਸਟ ਆ। ਗੁਰੂ ਸਾਹਿਬ ਉਹਨਾਂ ਦੀ ਗੁਰਬਾਣੀ ਜਿਹੜੀ ਆ, ਗੁਰਬਾਣੀ ਬੰਦੇ ਨੂੰ ਇੱਕ ਵਾਰੀਅਰ ਬਣਾਉਂਦੀ ਆ ਮਾਇਆ ਦੇ ਅਗੇਂਸਟ। ਉਹ ਲੜਾਈ ਹਥਿਆਰਾਂ ਤੱਕ ਪਹੁੰਚ ਜਾਂਦੀ ਆ, ਇੱਕ ਵਕਤ ਆਉਂਦਾ ਆ ਤੇ ਇਹ ਲੜਾਈ ਹਥਿਆਰ ਤੱਕ ਪਹੁੰਚੇ ਉਹਦੇ ਲਈ ਵੀ ਮੈਂ ਤਿਆਰ ਹਾਂ, ਕਿਉਂਕਿ ਪਹੁੰਚਦੀ ਪਹੁੰਚਦੀ ਹੈ, ਇਹ ਨਹੀਂ ਰੁਕ ਸਕਦੀ, ਇਹ ਉੱਥੇ ਆ ਹੀ ਜਾਣੀ ਹੈ, ਕਿਉਂਕਿ ਮਾਇਆ ਵਰਕ ਕਰੇਗੀ ਆਪਣੇ ਕਰਿੰਦਿਆਂ ਦੇ ਥਰੂ।
ਤਾਂ
ਕਰਿੰਦੇ ਇਨ ਸੈਂਸ ਕਿ ਜਿਹੜੇ ਉਹਦੇ ਵਿੱਚ ਡੁੱਬੇ ਹੋਏ, ਉਹਨਾਂ ਨੂੰ ਆਜ਼ਾਦ ਬੰਦਾ ਪਸੰਦ ਨਹੀਂ ਆਉਣਾ, ਚਾਹੇ ਕੋਈ ਆਜ਼ਾਦ ਕਮਿਊਨਿਟੀ, ਆਜ਼ਾਦ ਤੁਸੀਂ ਜੋ ਵੀ ਇੱਕ ਚੁਣੀ ਆ, ਉਹ ਪਸੰਦ ਨਹੀਂ ਆਉਣੀ, ਉਹ ਹਥਿਆਰ ਤੱਕ ਪਹੁੰਚ ਜਾਣੀ। ਤੇ ਗੁਰੂ ਸਾਹਿਬ ਨੇ ਬਹੁਤ ਰਹਿਮਤ ਕੀਤੀ ਕਿ ਉਹਦੇ ਲਈ ਵੀ ਤਿਆਰ ਕਰ ਰੱਖਣ ਨੂੰ ਕਿਹਾ ਵੀ ਮਨ ਮਾਇਆ ਨਾਲ ਲੜਿਆ ਸੀ, ਇਹ ਲੜਾਈ ਤਨ ਤੱਕ ਵੀ ਆਉਣੀ ਹੈ, ਨੋਰਮਲ ਜਿਹੀ ਗੱਲ ਆ, ਤੁਹਾਡੇ ਤਨ ਤੇ ਇਹਦਾ ਫਰਕ ਪੈਣ ਲੱਗਣਾ, ਤੇ ਉਹਦੇ ਲਈ ਵੀ ਰੈਡੀ ਆ ਮੈਂ। ਉਹ ਫਿਰ ਗੁਰੂ ਸਾਹਿਬ ਨੇ ਸੰਤ ਸੋਲਜਰ ਤਾਂ ਬਣਾਇਆ ਕਿ ਮੈਂ ਹੁਣ ਰੈਡੀ।
ਕਿਉਂਕਿ ਆਪ ਹੰਢਾ ਕੇ ਦਿਖਾਇਆ ਵੀ ਐਂ ਹੰਢਾਈ ਦਾ ਐਂ।
ਜੀ ਬਿਲਕੁਲ ਬਿਲਕੁਲ, ਮੈਂ ਕਿਹਾ ਕਿ ਜੋ ਐਜ਼ ਏ ਇੱਕ ਆਮ ਇਨਸਾਨ ਹੋਣ ਦੇ ਨਾਤੇ ਜੋ ਬੈਸਟ ਹੋ ਸਕਿਆ ਮੈਂ ਕੀਤਾ, ਮੈਂ ਝੁਕਿਆ ਨਹੀਂ। ਮਾਇਆ ਨੇ ਪੂਰਾ ਜ਼ੋਰ ਲਾ ਲਿਆ, ਉਹ ਚਾਹੇ ਕਿਸੇ ਰਾਜਿਆਂ ਦੇ ਥਰੂ ਲਾਇਆ, ਕਿਸੇ ਹਕੂਮਤ ਦੇ, ਮੁਗਲਾਂ ਦੇ, ਜੇ ਉਹ, ਜਾਂ ਕਿਸੇ ਪਖੰਡੀਆਂ ਦੇ ਜਾਂ ਜਾਤੀ ਦੇ ਹੰਕਾਰੀਆਂ ਦੇ ਥਰੂ, ਕਿੰਨੇ ਕਿੰਨੇ ਵਲੇਵਿਆਂ ਦੇ ਥਰੂ ਆਈ ਤੇ ਮਾਇਆ ਹੀ ਹੈ ਘੁੰਮ ਘੰਮ ਕੇ ਕਿਸੇ ਅਲੱਗ-ਅਲੱਗ ਵਰਜਨ ਦੇ ਵਿੱਚ, ਪਰ ਨਹੀਂ ਝੁਕੇ। ਉਹਨਾਂ ਜੋ ਬੈਸਟ ਕੀਤਾ ਉਹ ਕਰਦੇ ਰਹੇ। ਉਹ ਇਹ ਸਿਖਾ ਕੇ ਗਿਆ ਵੀ ਤੈਨੂੰ ਆਹ ਹੋਣਾ ਚਾਹੀਦਾ, ਨਾ ਤੈਨੂੰ ਡਰ ਲੱਗੇ। ਮਾਇਆ ਨੂੰ ਚਾਹੀਦੇ ਬੰਦੇ ਡਰੇ ਹੋਏ, ਉਹ ਮਾਇਆ ਦੇ ਅੰਦਰ ਆ, ਵਿਕੇ ਹੋਏ ਲਾਲਚ ਦੇ ਅੰਦਰ ਆ ਤੇ ਮਾਇਆ ਦੇ ਅੰਦਰ ਆ। ਤੇ ਜੇ ਇਹਨਾਂ ਤੋਂ ਬਾਹਰ ਆ, ਮੈਂ ਨਿਡਰ ਹੋਣਾ ਆ, ਤੇ ਨੋਰਮਲ ਜਿਹੀ ਗੱਲ ਮੇਰੀ ਲੜਾਈ ਬੋਡੀ ਤੇ ਪਹੁੰਚ ਜਾਣੀ।
ਯਾ, ਕਿਉਂਕਿ ਕੰਜ਼ਿਊਮਰਿਸਟਿਕ ਸੁਸਾਇਟੀ ਹੈ, ਜਿਵੇਂ ਬਾਹਰਲਾ ਵੈਸਟ ਹੈਗਾ ਸਾਰਾ, ਹੁਣ ਤਾਂ ਇਹ ਵੀ
ਇਹ ਸਾਰੀ ਦੁਨੀਆ ਉਹ ਹੈ ਤੇ ਮਾਇਆ ਦੇ ਬਣੇ ਹੋਏ ਸਾਰੇ, ਜਿਵੇਂ ਕਹਿ ਲਓ ਨਾ ਕਿ ਉਹ ਮਾਇਆ ਜ਼ਿਆਦਾਤਰ ਉਹਦੇ 'ਚ ਡੁੱਬੇ ਆ, ਉਹਨਾਂ ਨੂੰ ਉਹ ਮਾਇਆ ਬਹੁਤ ਪਿਆਰੀ ਆ। ਪਰ ਤੁਸੀਂ ਇਹ ਨੈਟਵਰਕ ਤੋਂ, ਗ੍ਰਿਡ ਤੋਂ ਬਾਹਰ ਆਉਂਦੇ ਜੇ ਤੇ ਨੋਰਮਲ ਜਿਹੀ ਗੱਲ ਹੈ, ਤੁਸੀਂ ਖਟਕੋਗੇ ਖਟਕੋਗੇ, ਤੁਸੀਂ ਡਰ ਨਹੀਂ ਰਹੇ, ਤੁਸੀਂ ਝੁਕ ਨਹੀਂ ਰਹੇ ਤੇ ਖਟਕਣਾ ਹੀ ਹੈ। ਸੋ ਉਹਦੇ ਲਈ ਵੀ ਗੁਰੂ ਸਾਹਿਬ ਨੇ ਤਿਆਰ ਰੱਖਿਆ।
ਮਤਲਬ ਸੰਤ ਨੇ ਸਿਪਾਹੀ ਬਣਨਾ ਹੀ ਬਣਨਾ, ਜਿਹੜਾ ਸੰਤ ਹੋ ਗਿਆ ਉਹ ਸਿਪਾਹੀ
ਹਾਂ, ਉਹ ਹਾਂ, ਤੇ ਜੇ ਕੋਈ ਵੀ, ਚਾਹੇ ਤੁਸੀਂ ਕਿੰਨੇ ਭਗਤ ਸਾਹਿਬਾਨ ਵੇਖ ਲਓ, ਨਾਮਦੇਵ ਜੀ ਕਿੰਨੇ ਕੁ ਹਥਿਆਰ ਚਲਾਉਂਦੇ ਹੋਣਗੇ, ਪਰ ਨਹੀਂ, ਉਹ ਵਾਰੀਅਰ ਆ, ਉਹਨਾਂ ਨੂੰ ਖੜੇ ਹੋਣਾ ਹੀ ਹੋਣਾ ਆਪਣੀ ਗੱਲ ਤੇ, ਚਾਹੇ ਹੁਣ ਸਿਰ ਲੱਥਦਾ ਲੱਥ ਜੇ, ਪਰ ਹੁਣ ਆਪਣੀ ਗੱਲ ਤੇ ਖੜੇ ਹੋਣਾ ਹੀ ਹੋਣਾ। ਹੁਣ ਹਾਲਾਂਕਿ ਕਿੰਨੇ ਸੌਫਟ ਨੇ, ਉਹਨਾਂ ਦੀ ਬਾਣੀ ਸੁਣੋ, ਕਿੰਨੇ ਪ੍ਰੇਮ ਵਾਲੀ ਆ, ਪਰ ਉਹ ਹੈ ਵਾਰੀਅਰ ਨੇ ਇੱਕ ਤਰ੍ਹਾਂ ਨਾਲ, ਜੋ ਉਹਨਾਂ ਕੋਲ ਬੈਸਟ ਹੋ ਪਾਇਆ ਉਹਨਾਂ ਕੀਤਾ।
ਵਾਰੀ ਹੈ।
ਮਤਲਬ ਜਿਹੜਾ ਵਾਰੀਅਰ ਆਪਾਂ ਕਹਿੰਦੇ ਹਾਂ, ਅਸਲ ਦੇ ਵਿੱਚ ਉਹ ਸੰਤ ਹੀ ਹੈ। ਵਾਰੀਅਰ ਦੀ ਹੋਂਦ ਆਪਣੇ ਆਪ ਦੇ ਵਿੱਚ ਹੈਗੀ ਆ ਤਾਂ ਉਹ
ਹਾਂ, ਜਦੋਂ ਉਹ ਬਾਹਰ ਪ੍ਰਗਟ ਹੁੰਦਾ ਵਾ, ਜਦੋਂ ਮਾਇਆ ਐਜ਼ ਏ ਫਿਜ਼ੀਕਲੀ ਹਾਰਮ ਕਰਨ ਤੱਕ ਆ ਜਾਂਦੀ ਹੈ, ਉਦੋਂ ਜਿਹੜਾ ਅੰਦਰਲਾ ਵਾਰੀਅਰ ਹੈ ਉਹ ਬਾਹਰ ਪ੍ਰਗਟ ਹੋਣਾ ਹੀ ਹੋਣਾ। ਤੇ ਗੁਰੂ ਸਾਹਿਬ ਨੇ ਚਲੋ ਇਹ ਰਹਿਮਤ ਕੀਤੀ ਕਿ ਪਹਿਲੋਂ ਹੀ ਤਿਆਰ ਰੱਖਿਆ।
ਹਾਂਜੀ, ਦੂਜੇ ਜਾਮੇ ਤੋਂ ਹੀ ਉਹਨਾਂ ਨੇ, ਵੈਸੇ ਤਾਂ ਪਹਿਲੇ ਜਾਮੇ ਤੋਂ ਹੀ ਉਹਨਾਂ ਨੇ ਬਾਣੀ ਉਸ ਤਰ੍ਹਾਂ ਦੀ ਸਿਰਜਣੀ ਸ਼ੁਰੂ ਕਰਤੀ, ਜਾਂ 12ਵੀਂ ਸਦੀ 'ਚ ਹੀ ਆਉਣੀ ਸ਼ੁਰੂ ਹੋ ਗਈ ਹੈ ਨਾ।
ਜੀ ਜੀ
ਜਿਹੜੀ ਭਗਤ ਸਾਹਿਬਾਨ ਆ, ਉਹ ਤਾਂ 12ਵੀਂ 13ਵੀਂ ਸਦੀ 'ਚ ਹੋਇਆ।
ਹਾਂ, ਦੇਖੋ ਲੜਾਈ ਸ਼ੁਰੂ ਦੱਸਾਂ ਮੈਂ ਤੇ ਵੇਖਿਆ ਜਾਵੇ ਜਿਹੜੀ ਮਤਲਬ ਆਹ ਸਿੱਖੀਜ਼ਮ 'ਚ ਜੋ ਵੀ ਚੱਲ ਰਿਹਾ, ਦੇਖੋ ਮੈਂ ਵੀ ਸਿੱਖ ਪਰਿਵਾਰ ਚੋਂ ਪੈਦਾ ਹੋਇਆ ਵਾਂ, ਇਹ ਕਬੀਰ ਜੀ ਤੋਂ ਸ਼ੁਰੂ ਹੋ ਗਈ ਤੇ ਗੁਰੂ ਨਾਨਕ ਸਾਹਿਬ ਨੇ ਇਹਨੂੰ ਫਿਰ ਬਾਕੀ ਗੁਰੂਆਂ ਨੇ ਇਸ ਹਿਸਾਬ ਨਾਲ ਇਹ ਚੀਜ਼ ਦੇ ਹੱਲ ਕੱਢੇ। ਕਬੀਰ ਜੀ ਦੀ ਸ਼ਿਕਾਇਤ ਸੀ, ਆਮ ਬੰਦਾ ਸ਼ਿਕਾਇਤਾਂ ਕਰਦੇ ਰਹਿੰਦੇ ਤੇ ਇਹਨਾਂ ਦਾ ਕੰਮ ਹੀ ਇਹੋ ਆ ਰੋਣਾ ਧੋਣਾ, ਪਰ ਇੱਕ ਭਗਤ ਸ਼ਿਕਾਇਤ ਕਰਦੇ ਬਹੁਤ ਵੱਡੀ ਗੱਲ ਹੈ, ਬਹੁਤ ਜ਼ਿਆਦਾ ਵੱਡੀ ਗੱਲ ਹੈ। ਮਤਲਬ ਮੈਂ ਜਦੋਂ ਸੁਣਦਾ ਵਾਂ ਰੋ ਪੈਂਦਾ ਵਾਂ ਕਿ ਆਮ ਬੰਦੇ ਤੇ ਭੁੱਖੇ ਹੁੰਦੇ ਹੀ ਆ, ਜੋ ਮਰਜ਼ੀ ਬੋਲੀ ਜਾਣ, ਪਰ ਇੱਕ ਭਗਤ ਜਦੋਂ ਸ਼ਿਕਾਇਤ ਕਰਦਾ ਹੈ ਬਹੁਤ ਵੱਡੀ ਗੱਲ ਹੈ। ਕਬੀਰ ਜੀ ਕਹਿ ਰਹੇ ਕਿ ਭੁੱਖੇ ਭਗਤ ਨਾ ਜਹ ਮਾਲਾ ਆਪਣੀ ਲੀਜੈ, ਕਿ ਯਾਰ ਭੁੱਖਿਆਂ ਭਗਤ ਨਹੀਂ ਹੁੰਦੀ, ਮੈਨੂੰ ਆ ਬੇਸਿਕ ਨੀਡਸ ਮੈਨੂੰ ਚਾਹੀਦੀਆਂ ਚਾਹੀਦੀਆਂ। ਕੋਈ ਕਬੀਰ ਅੱਗੇ ਤੋਂ ਇਹ ਨਾ ਕਹਿ ਦੇ ਕਿ ਮੇਰਾ ਢਿੱਡ ਭੁੱਖਾ ਸੀ ਤੇ ਮੈਂ ਤੇਰੀ ਭਗਤੀ ਕਰਦਾ ਹਾਂ, ਗੁਰਦੁਆਰਾ ਸਾਹਿਬ ਚੱਲ ਜੀ, ਮੇਰਾ ਖਾਲਸਾ ਤੇਰੇ ਲਈ ਅਰੇਂਜਮੈਂਟ ਕਰਕੇ ਰੱਖੂ। ਤੁਹਾਨੂੰ ਪਤਾ ਲੱਗਾ ਕਿਉਂ ਚਲਾਇਆ ਸੀ? ਕੋਈ ਨਾਮਦੇਵ ਇਹ ਨਾ ਕਹਿ ਦੇ ਕਿ ਹੰਕਾਰੀਆਂ ਨੇ, ਸ਼ਬਦ ਹੈਗਾ ਹੈ ਕਿ ਗੁਰੂ ਪ੍ਰਮਾਤਮਾ ਨੂੰ ਜਦੋਂ ਨਾਮਦੇਵ ਜੀ ਕਹਿੰਦੇ ਕਿ ਇਹਨਾਂ ਨੇ ਮੈਨੂੰ ਢਿੱਡ ਕਹਿ ਕੇ ਬਾਹਰ ਕੱਢਤਾ, ਕੰਪਲੇਂਟ ਕੀਤੀ ਆ।
ਨਾਮਦੇਵ ਤਾਂ ਫਿਰ ਉਹਨਾਂ ਤੋਂ ਵੀ ਨਹੀਂ ਹੋਇਆ ਜਦੋਂ ਉਹਨਾਂ ਨੇ ਕਿਹਾ ਮੈਂ ਆਪਾਂ
ਹਾਂ ਬਿਲਕੁਲ ਜੀ। ਤੇ ਹੁਣ ਦੇਖੋ ਨਾ ਕਿ ਹੁਣ ਗੁਰੂ ਸਾਹਿਬ ਦਾ ਪਰਸਪੈਕਟਿਵ ਵੇਖੋ ਕਿੱਡਾ ਵੱਡਾ ਹੈ ਕਿ ਕੋਈ ਨਾਮਦੇਵ ਨੂੰ ਮੰਦਿਰ ਚੋਂ ਧਾਰਮਿਕ ਜਗ੍ਹਾ ਤੋਂ ਬਾਹਰ ਨਾ ਕੱਢ ਦੇ, ਐਸਾ ਗੁਰੂ ਘਰ ਸਾਜੂਗਾ ਵੀ ਜਿੱਥੇ ਕੋਈ ਜਾਤੀ ਦੇ ਆਧਾਰ ਤੇ ਕੋਈ ਹੰਕਾਰੀ ਬਾਹਰ ਨਾ ਕੱਢ ਸਕੇ। ਤੂੰ ਇੱਥੇ ਇੱਕ ਭਗਤ ਨੂੰ ਕੀ ਚਾਹੀਦਾ ਆ? ਬਾਣੀ, ਪਰਮਾਤਮਾ ਦਾ ਜਸ, ਹਾਂ ਤੈਨੂੰ ਮਿਲੂਗਾ। ਇੱਕ ਭਗਤ ਨੂੰ ਕੀ ਚਾਹੀਦਾ ਆ? ਬੇਸਿਕ ਨੀਡ, ਢਿੱਡ ਭੁੱਖਾ ਨਾ ਹੋਵੇ, ਇਹ ਲਾਮਾ ਨਾ ਦੇਈਂ, ਢਿੱਡ ਰੱਜ ਕੇ ਬਹਿ, ਭਗਤੀ ਸੁਣ, ਤੂੰ ਜੋ ਤੂੰ ਕਰਨਾ ਚਾਹੁੰਦਾ ਕਰ। ਕੋਈ ਹੰਕਾਰੀ ਤੈਨੂੰ ਬਾਂਹ ਫੜ ਕੇ ਬਾਹਰ ਨਾ ਕੱਢ ਦੇ, ਕੋਈ ਹੰਕਾਰੀ ਇਸ ਬਾਣੀ ਨੂੰ, ਇਸ ਪਰਮਾਤਮਾ ਦੇ ਰਾਹ ਨੂੰ ਖੰਡਨ ਨਾ ਕਰੇ ਆਪਣੇ ਕਿਸੇ ਵਹਿਮ ਜਾਂ ਆਪਣੇ ਕਿਸੇ ਝੂਠ ਜਾਂ ਆਪਣੇ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਤੇ ਨਹੀਂ, ਡੰਡਾ ਵੀ ਤਿਆਰ ਰੱਖਿਆ, ਮੇਰਾ ਸਿਪਾਹੀ ਖਲੋਤਾ ਹੋਏਗਾ। ਕਿੱਡਾ ਤਗੜਾ ਵਿਜ਼ਨ ਹੈ ਗੁਰੂ ਸਾਹਿਬ ਦਾ, ਬਹੁਤ ਵੱਡਾ
ਬਹੁਤ ਵੱਡਾ। ਤਾਂ ਫਿਰ ਇਹ ਜਿਹੜਾ ਅਕਾਲ ਤਖਤ ਦੀ ਸਰਜਣਾ, ਜਿਹੜਾ ਪੋਲੀਟੀਕਲ ਮਾਡਲ ਲੈ ਕੇ ਆਏ, ਜਿੱਥੇ ਸ਼ਾਸਨ ਹੋਇਆ ਦਾ ਪਾਰਟੀ ਆ ਉਹ।
ਜੀ। ਬਿਲਕੁਲ ਇਹ ਸ਼ੁਰੂ ਹੋਇਆ, ਬਿਲਕੁਲ ਜੀ, ਕਿਉਂਕਿ ਇਹ ਸਾਰਾ ਉਹਨਾਂ ਭਗਤਾਂ ਲਈ ਹੀ ਹੋਇਆ। ਕੋਈ ਭਗਤ ਸ਼ਿਕਾਇਤ ਨਾ ਕਰਦੇ ਅੱਗੇ ਤੋਂ, ਉਹਨੂੰ ਇਨਸਾਫ ਨਹੀਂ ਮਿਲਿਆ।
ਫਿਰ ਇੱਕ ਗੱਲ ਹੈ ਕਿ ਨਾਨਕ ਪਾਤਸ਼ਾਹ ਗਏ ਵੀ ਉਹਨਾਂ ਰਾਹਾਂ ਤੇ, ਜਿਵੇਂ ਉਹ ਪਹਿਲਾਂ ਤਾਂ ਯੂਪੀ ਬਿਹਾਰ ਤੋਂ ਹੁੰਦੇ ਹਨਾ, ਬੰਗਲਾਦੇਸ਼ ਜਾਂਦੇ ਆ, ਥਾਈਲੈਂਡ ਜਾਂਦੇ ਆ, ਵੀ ਆਹ ਜਿਹੜਾ ਹਜੇ ਜ਼ਰੂਰ ਆ, ਇਹਨਾਂ ਲੋਕਾਂ ਨੂੰ ਮੇਰੀ ਜ਼ਰੂਰਤ ਆ।
ਜੀ ਜੀ
ਫਿਰ ਉਹ ਸਾਊਥ 'ਚ ਜਾਂਦੇ ਆ, ਵੀ ਜਿਹੜਾ ਓਡੀਸ਼ਾ ਹੋ ਗਿਆ ਜਾਂ ਇੰਡੀਆ ਦਾ ਸਾਊਥ ਪਾਰਟ ਆ, ਫਿਰ ਪਹਾੜਾਂ ਵੱਲ, ਤੇ ਫਿਰ ਕਹਿੰਦੇ ਵੀ ਚਲੋ ਮੈਂ ਵੈਸਟ 'ਚ ਜਾ ਆਉਣਾ। ਤੇ ਉਹਨਾਂ ਨੇ ਰਾਹ ਵੀ ਉਹ ਜਿੱਥੇ ਬਹੁਤ ਉਹਨਾਂ ਦੀ ਜ਼ਰੂਰਤ ਆ ਉਹ ਪਹਿਲਾਂ ਚੂਜ਼ ਕੀਤੇ।
ਜੀ ਜੀ।
ਤੇ
ਉਹਨਾਂ ਦਾ ਪਰਸਪੈਕਟਿਵ ਉਦੋਂ ਤੋਂ ਹੀ ਸ਼ੁਰੂ ਹੋ ਗਿਆ ਸੀਗਾ ਜਦੋਂ ਉਹਨਾਂ ਨੇ ਬਾਣੀ ਇਕੱਠੀ ਕੀਤੀ ਤੇ ਉਹਨਾਂ ਨੂੰ, ਕਿਉਂਕਿ ਸਾਰੇ ਮਾਇਆ ਦੇ ਬਣੇ ਆ, ਸਾਰੀ ਦੁਨੀਆ ਮਤਲਬ ਮਾਇਆ ਵਾਲੀ ਸ਼ਰਾਬ 'ਚ ਮਸਤ ਸੀ ਸਾਰੀ ਦੁਨੀਆ, ਚਾਹੇ ਉਹ ਧਾਰਮਿਕ ਹੀ, ਧਾਰਮਿਕ ਤੌਰ ਤੇ ਵੀ ਮਾਇਆ ਨੇ ਆਪਣੇ ਦੂਜੇ ਰਾਹ ਰੂਪ 'ਚ ਆ ਕੇ ਫਸਾ ਲਿਆ, ਹਜੇ ਵੀ ਫਸਾ ਹੀ ਰਹੀ ਹੈ। ਤੇ ਕੁਛ ਕੁ ਆਜ਼ਾਦ ਹੁੰਦੇ ਆ, ਤੇ ਗੁਰੂ ਸਾਹਿਬ ਨੇ ਕਿਹਾ ਵੀ ਇਹਨਾਂ ਨੂੰ ਮੈਂ ਐਪਰੀਸ਼ੀਏਟ ਕਰੂੰਗਾ ਤੇ ਇਹਨਾਂ ਲਈ ਮੈਂ ਇਹੋ ਜਿਹੀ ਜਗ੍ਹਾ ਬਣਾਊਂਗਾ ਜਿੱਥੇ ਇਹੋ ਜਿਹੇ ਫੁੱਲ ਖਿੜਨਗੇ। ਉਹ ਜਗ੍ਹਾ ਤੁਹਾਨੂੰ ਪਤਾ ਹੀ ਹੈ ਕਿਹੜੀ ਆ, ਹੁਣ ਗੁਰੂ ਘਰ ਉਹ ਪਰਫੈਕਟ ਜਗ੍ਹਾ ਆ। ਜਿਵੇਂ ਇੱਕ ਕਹਿ ਦੋ ਨਾ ਕਿ ਇੱਕ ਕਿਆਰੀ ਆ ਜਿੱਥੇ ਪਾਣੀ ਵੀ ਆ, ਖਾਦ ਵੀ ਆ ਇੱਕ ਫੁੱਲ ਦੇ ਖਿੜਨ ਵਾਸਤੇ, ਤੇ ਵਾੜ ਵੀ ਆ ਵੀ ਕੋਈ ਜਾਨਵਰ, ਕੋਈ ਡੰਗਰ, ਕੋਈ ਮੂਰਖ ਖਰਾਬ ਨਾ ਕਰਦੇ ਫੁਲਵਾੜੀ ਨੂੰ, ਉਹਦੇ ਲਈ ਪ੍ਰੋਟੈਕਸ਼ਨ ਡੰਡਾ ਵੀ ਤਿਆਰ ਆ, ਸ੍ਰੀ ਸਾਹਿਬ ਵੀ ਗੁਰੂ ਸਾਹਿਬ ਨੇ ਦਿੱਤੀ ਕਿ ਇੱਕ ਪਰਫੈਕਟ ਮਾਹੌਲ ਆ ਉਹ ਫੁੱਲਾਂ ਦੇ ਖਿੜਨ ਵਾਸਤੇ ਜਿਨ੍ਹਾਂ ਨੇ ਦੁਨੀਆ ਨੂੰ ਸੇਧ ਦੇਣੀ।
ਬਿਲਕੁਲ ਬਿਲਕੁਲ, ਜਿੱਥੇ ਦੇਗ ਆ ਉੱਥੇ ਤੇਗ, ਜਿੱਥੇ
ਜੀ।